ਉਹ ਕਹੀ ਜਾਂਦੇ ਸੀ ਮੈਨੂੰ ਤੁਹਾਨੂੰ ਰੱਬ ਦਿਖਾਉਣਾ ਸੀ। ਪਹਿਲਾਂ ਤਾਂ ਸਾਨੂੰ ਬਿਠਾ ਲਿਆ, ਅਸੀਂ ਉਹਨਾਂ ਨੂੰ ਉੱਪਰ ਬਿਠਾ ਲਿਆ, ਆਦਰ ਦਿੱਤਾ ਵੀ ਚੱਲ ਦਿਖਾਓ ਭਾਈ, ਅਸੀਂ ਤੁਹਾਡਾ ਸਤਿਕਾਰ ਵੀ ਕਰਦੇ ਹਾਂ। ਦਿਖਣਾ ਕਿਆ ਤਾਂ ਕੁਝ ਵੀ ਨਹੀਂ। ਕਹਿੰਦੇ ਚੰਗਾ ਜੀ, ਸਾਤੇ ਜੇ ਨਹੀਂ ਦਿਖਿਆ ਤੁਹਾਨੂੰ ਅਸੀਂ ਆਪਣੇ ਗੁਰੂ ਜੀ ਕੋਲ ਲੈ ਕੇ ਜਾਊਂਗੇ। ਮੈਂ ਕਿਹਾ ਅੱਛਾ, ਉਹ ਕਿਆ ਕਰੂ? ਕਹਿੰਦਾ ਉਹ ਦਿਖਾਊਗਾ। ਚਲੇ ਗਏ, ਕਿਰਾਇਆ ਵੀ ਮੇਰਾ ਲਾਇਆ ਉਹਨਾਂ ਨੇ, ਬੜੀਆ ਮੇਰੇ 'ਤੇ ਉਹਨਾਂ ਨੇ ਡੋਰੇ ਸਿੱਟੇ ਵੀ ਜੇ ਇਹ ਬੰਦਾ ਕਾਬੂ ਆ ਜਾਏ ਤਾਂ ਸਾਡਾ ਇੱਧਰ ਫਿਰ ਕੰਮ ਚੱਲ ਜੂਗਾ। ਜਦ ਅਸੀਂ ਉੱਪਰ ਚਲੇ ਗਏ, ਉਹ ਬਾਬਾ ਜੀ ਤਾਂ ਗੜਾਂਜੇ ਮਾਰੇ ਆਪਣੀ ਸੰਗਤ ਵਿੱਚ। ਪਹਿਲਾਂ ਤਾਂ ਮੇਰੇ ਕੰਨਾਂ 'ਚ ਉਂਗਲੀਆਂ ਪਾਈਆਂ, ਦੇਖੋ ਜੀ ਕੋਈ ਆਵਾਜ਼ ਜਿਹੀ ਆਉਂਦੀ ਹੈ? ਮੈਂ ਕਿਹਾ ਬਾਬਾ ਜੀ ਕੁਛ ਨਹੀਂ ਆਉਂਦਾ। ਹੁਣ ਦੇਖੋ, ਫਿਰ ਐਂ ਕੰਨਾਂ ਨੂੰ ਘੁੱਟੀ ਗਿਆ, ਹੁਣ ਦੇਖੋ। ਮੈਂ ਕਿਹਾ ਜੀ ਕੁਛ ਨਹੀਂ ਆਉਂਦਾ ਹੈ। ਮੇਰੀ ਅੱਛਾ ਐਂ ਦੱਸ, ਫਿਰ ਅੱਖਾਂ ਬਾਹਰ ਧਰ ਲਏ। ਕਹਿੰਦਾ ਮੇਰੀ ਫੋਟੋ ਆਉਂਦੀ ਹੈ? ਮੈਂ ਕਿਹਾ ਨਾ ਜੀ। ਮੈਂ ਕਿਹਾ ਬਾਬਾ ਜੀ ਮੇਰੇ ਕਰਮ ਮਾੜੇ ਹੋਣੇ, ਅੱਜ ਮੈਨੂੰ ਰੱਬ ਨਹੀਂ ਦਿਖਣਾ ਹੋਣਾ। ਕਹਿੰਦੇ ਕੋਈ ਟਾਈਮ ਹੁੰਦਾ, ਮੈਨੂੰ ਜਦੋਂ ਛੱਡਤਾ ਉਹਨੇ। ਹਾਂ ਤੁਹਾਨੂੰ ਹੁਣ ਅਗਲੀ ਵਾਰ ਨੂੰ ਦਿਖਾਵਾਂਗੇ, ਆਪਣੀ ਗੱਲ ਨਹੀਂ ਛੱਡੀ ਫਿਰ ਵੀ। ਕਹਿੰਦੇ ਇੱਕ ਵਾਰ ਸਾਡੇ ਕਰਕੇ ਫਿਰ ਆ ਜਾਓ। ਮੈਂ ਕਿਹਾ ਚੰਗਾ ਮੈਂ ਆ ਤਾਂ ਜਾਊਂਗਾ, ਫਿਰ ਮੈਂ ਇੱਕ ਸ਼ਰਤ ਪਰ ਆਊਂਗਾ। ਕਹਿੰਦੇ ਉਹ ਕਿਆ ਹੋਊਗੀ? ਮੈਂ ਕਿਹਾ ਦੋ ਮੋਮਬੱਤੀਆਂ ਇੱਕ ਮਾਚਿਸ, ਇਹ ਮੈਂ ਲੈ ਕੇ ਆਊਂਗਾ ਨਾਲ। ਕਹਿੰਦੇ ਉਹਨਾਂ ਦਾ ਕਿਆ ਕਰੂੰਗੇ? ਮੈਂ ਕਿਹਾ ਉਹਨਾਂ ਨੂੰ ਬਾਲ ਕੇ ਜਿਹੜਾ ਤੁਹਾਡਾ ਕਿਸੇ ਦਾ ਦਾਅਵਾ ਤੁਹਾਡਾ ਹੱਥ ਉੱਪਰ ਰਖਾਊਂਗਾ, ਥੇਲੀ ਪਕੜ ਕੇ ਐਨ ਜਿੰਨਾ ਚਿਰ ਉਹ ਜਲ ਨਹੀਂ ਜਾਂਦੀ। ਮੈਂ ਰੱਖ ਕੇ ਭਾਈ ਪਿੱਛੇ ਹਟਾ ਲੈਣੀ, ਮੈਂ ਤੁਹਾਡੇ ਸਤਿਕਾਰ ਕਰਕੇ ਹੀ ਰੱਖਣੀ ਹੈ, ਵੈਸੇ ਮੈਂ ਨਹੀਂ ਰੱਖ ਸਕਦਾ, ਮੈਂ ਤਾਂ ਪਿੱਛੇ ਖਿੱਚ ਲੈਣੀ, ਪਰ ਤੁਹਾਡਾ ਨਹੀਂ ਮੈਂ ਹੱਥ ਚੱਕਣ ਦੇਣਾ ਜਿੰਨਾ ਚਿਰ ਉਹ ਬਿਲਕੁਲ ਨਹੀਂ ਸੜ ਜਾਂਦਾ। ਜੇ ਤਾਂ ਤੁਸੀਂ ਸੀ ਨਾ ਕਰੀ ਮੈਂ ਤੁਹਾਨੂੰ ਵੀ ਫੇਰ ਵੀ ਮੰਨ ਜੂੰਗਾ, ਚਲੋ ਵੀ ਮੇਰੇ ਕਰਮ ਮਾੜੇ, ਮੈਨੂੰ ਮੂੰਹ ਨਹੀਂ ਪਤਾ ਲੱਗਿਆ, ਹੁਣ ਲੱਗ ਜੂ। ਕਹਿੰਦੇ ਜੀ ਇਹ ਤਾਂ ਨਹੀਂ ਹੋਣਾ। ਮੈਂ ਕਿਹਾ ਫਿਰ ਆਪਣੇ ਬਾਬੇ ਨੂੰ ਕਹੋ ਉਹ ਕਰ ਲਵੇ, ਮੈਂ ਉਹਨੂੰ ਵੀ ਤਿਆਰ ਹਾਂ ਕਰਨੇ ਨੂੰ। ਕਹਿੰਦੇ ਨਹੀਂ ਇਹ ਤਾਂ ਫਿਰ ਠੀਕ ਨਹੀਂ ਗੱਲ। ਮੈਂ ਕਿਹਾ ਫਿਰ ਕਾਹਨੂੰ ਫਰੇਬ ਕਰਦੇ ਹੋ ਤੁਸੀਂ, ਕਿਉਂ ਝੂਠ ਬੋਲਦੇ ਆ ਵੀ ਅਸੀਂ ਕੋਈ ਰੱਬ ਦਿਖਾਉਂਦੇ, ਖਰਬੂਜਾ ਜਿਹੜਾ ਤੁਸੀਂ ਮੈਨੂੰ ਫੜਾਉਂਗੇ। ਹਟੇ ਫੇਰ ਵੀ ਨਹੀਂ। ਫੇਰ ਇੱਕ ਦਿਨ ਆ ਕੇ ਮੈਨੂੰ ਕਹਿੰਦੇ ਡਾਕਟਰ ਸਾਹਿਬ ਤੁਸੀਂ ਤਾਂ ਐਂ ਲੱਗਦਾ ਜੀ ਇੱਕ ਨਾਸਤਿਕ ਹੋ। ਮੈਂ ਕਿਹਾ ਨਹੀਂ, ਮੇਰਾ ਤਾਂ ਬਹੁਤ ਵਿਸ਼ਵਾਸ ਹੈ ਰੱਬ ਔਰ ਗੁਰੂ 'ਚ, ਨਾਸਤਿਕ ਮੈਂ ਹੈ ਨਹੀਂ, ਪਰ ਪਖੰਡ ਮੈਂ ਕਰਦਾ ਨਹੀਂ, ਨਾ ਮੈਂ ਦੂਏ ਨੂੰ ਕਰਨ ਦਿੰਦਾ ਆਪਣੇ ਸਾਹਮਣੇ। ਜੇ ਕੋਈ ਮੈਨੂੰ ਉੱਲੂ ਬਣਾਵੇ ਮੈਂ ਨਹੀਂ ਬਣਨਾ। ਉਹ ਕਹੀ ਜਾਂਦੇ ਸੀ ਮੈਨੂੰ ਤੁਹਾਨੂੰ ਰੱਬ ਦਿਖਾਉਣਾ ਸੀ, ਐਨ ਓਪਨਲੀ ਕਹਿੰਦੇ ਸੀ। ਮੈਂ ਉਹਨਾਂ ਨੂੰ ਇਹ ਕਹਿ ਰਿਹਾ ਸੀ ਵੀ ਰੱਬ ਖਰਬੂਜਾ ਜਿਹੜਾ ਤੁਸੀਂ ਮੈਨੂੰ ਫੜਾਉਂਗੇ, ਕਿਉਂ ਜਿੱਦ ਕਰਦੇ, ਕਿਉਂ ਗਲਤ ਗੱਲਾਂ ਕਰਦੇ? ਨਹੀਂ ਜੀ, ਕਹਿੰਦੇ ਦਿਖਾਉਂਗੇ। ਪਹਿਲਾਂ ਤਾਂ ਸਾਨੂੰ ਬਿਠਾ ਲਿਆ, ਅਸੀਂ ਉਹਨਾਂ ਨੂੰ ਉੱਪਰ ਬਿਠਾ ਲਿਆ, ਆਦਰ ਦਿੱਤਾ ਵੀ ਚੱਲ ਦਿਖਾਓ ਭਾਈ, ਅਸੀਂ ਤੁਹਾਡਾ ਸਤਿਕਾਰ ਵੀ ਕਰਦੇ ਹਾਂ। ਦੇਖਣਾ ਕਿਆ ਤਾਂ ਕੁਛ ਵੀ ਨਹੀਂ। ਅਖੀਰ ਨੂੰ ਅਸੀਂ ਤਾਂ ਫਿਰ ਉੱਠ ਖੜ੍ਹੇ ਵੀ ਭਾਈ ਤੁਹਾਡੇ ਤਾਂ ਪੱਲੇ ਕੁਛ ਹੈ ਨਹੀਂ, ਤੁਸੀਂ ਤਾਂ ਝੂਠ ਉਹੀ ਗੱਲਾਂ ਬਣਾਉਂਦੇ, ਗੱਪਾਂ ਛੱਡਦੇ। ਕੋਈ ਅਨਪੜ੍ਹ ਜੇ ਬੰਦੇ ਕਹਿ ਵੀ ਦਿੰਦੇ ਹੋਣਗੇ ਵੀ ਹਾਂ ਮੈਨੂੰ ਦਿਖ ਗਿਆ, ਵੀ ਸਾਨੂੰ ਤਾਂ ਕੁਛ ਨਹੀਂ ਦਿਖਿਆ, ਜੇ ਦਿਖਦਾ ਸੀ ਤਾਂ ਤੁਹਾਡੇ ਹੀ ਬਣ ਜਾਣਾ, ਤਾਂ ਫਿਰ ਤਾਂ ਤੁਹਾਨੂੰ ਅਸੀਂ ਬਾਹਰੋਂ ਗਿਆਨੀ ਮੰਨ ਜਾਂਦੇ ਵੀ ਤੁਸੀਂ ਰਹਿਣ ਦਿਓ। ਨਹੀਂ, ਕਹਿੰਦੇ ਚੰਗਾ ਜੀ ਸਾਤੇ ਜੇ ਨਹੀਂ ਦਿਖਿਆ ਤੁਹਾਨੂੰ ਅਸੀਂ ਆਪਣੇ ਗੁਰੂ ਜੀ ਕੋਲ ਲੈ ਕੇ ਜਾਊਂਗੇ। ਮੈਂ ਕਿਹਾ ਅੱਛਾ, ਉਹ ਕਿਆ ਕਰੂ? ਕਹਿੰਦਾ ਉਹ ਦਿਖਾਊਗਾ। ਮੈਂ ਕਿਹਾ ਨਹੀਂ ਦਿਖਾ ਹੋਣਾ, ਜੋ ਕੁਝ ਤੁਸੀਂ ਹੈ ਤੁਸੀਂ ਉਹ 'ਤੇ ਹੀ ਸਿੱਖੇ ਹੋਏ ਹੈ, ਉਹਦੇ ਕੋਲ ਵੀ ਨਹੀਂ ਕੁਛ ਵੀ ਹੈ, ਜਿਹੜਾ ਕੋਈ ਤੁਹਾਡੇ ਕੋਲ ਨਹੀਂ ਉਹਦੇ ਕੋਲ ਵੀ ਕਿਵੇਂ ਹੋਊਗਾ। ਪਰ ਚਲੋ ਮੰਨ ਲੈਂਦੇ ਤੁਹਾਡੀ ਗੱਲ, ਚੱਲੂਗੇ ਇੱਕ ਵਾਰ, ਕੋਈ ਨਹੀਂ। ਚਲੇ ਗਏ। ਉਹ ਡੇਰੇ ਦਾ ਮੈਂ ਨਾਂ ਵੀ ਦੱਸਿਆ ਵੈਸੇ ਨੈੱਟ ਪਰ।
ਚਲੇ ਗਏ, ਕਿਰਾਇਆ ਵੀ ਮੇਰਾ ਲਾਇਆ ਉਹਨਾਂ ਨੇ, ਬੜੀਆ ਮੇਰੇ 'ਤੇ ਉਹਨਾਂ ਨੇ ਡੋਰੇ ਸਿੱਟੇ ਵੀ ਜੇ ਇਹ ਬੰਦਾ ਕਾਬੂ ਆ ਜਾਏ ਤਾਂ ਸਾਡਾ ਇੱਧਰ ਫਿਰ ਕੰਮ ਚੱਲ ਜੂਗਾ, ਹਾਂ ਚੱਲੂਗਾ ਚੰਗਾ।
ਅੱਗੇ ਫਿਰ ਬਹੁਤ ਆ ਜਾਣਗੇ ਕਾਬੂ।
ਹੁਣ ਵੀ ਲੱਖਾਂ 'ਚ ਗਿਣਤੀ ਹੈ ਉਹਦੀ ਵੈਸੇ ਵੀ ਸ਼ਹਿਰਾਂ 'ਚ। ਬਸ ਫੇਰ ਉਹ ਲੈ ਗਏ ਮੈਨੂੰ, ਹੇਠਾਂ ਇੱਕ ਬੀਬੀ ਕਹੇ, ਉੱਪਰ ਸੀ ਤਿੰਨ ਮੰਜ਼ਲੇ 'ਚ। ਬਾਬਾ ਜੀ ਤਾਂ ਭਜਨ ਪਰ ਬੈਠੇ, ਕਿਤੇ ਕਿਤੇ ਦਰਸ਼ਨ ਦਿੰਦੇ 10 ਕੁ ਵਜੇ ਬਾਹਰ ਨਿਕਲ ਕੇ ਸੰਗਤ ਨੂੰ। ਜਦ ਅਸੀਂ ਉੱਪਰ ਚਲੇ ਗਏ, ਉਹ ਬਾਬਾ ਜੀ ਤਾਂ ਗੜਾਂਜੇ ਮਾਰੇ ਆਪਣੀ ਸੰਗਤ ਵਿੱਚ, ਤੈਂ ਐਂ ਕਰਨਾ, ਤੈਂ ਉਹਨੂੰ ਪੈਸੇ ਦੇ ਕੇ ਆਉਣੇ ਟੈਂਟਾਂ ਦੇ, ਤੈਂ ਇਸ ਤਰ੍ਹਾਂ ਉੱਥੇ ਲਾਉਣਾ ਦੀਵਾਨ, ਤੈਂ ਇਹ ਕਰਨਾ, ਤੈਂ ਉਹ ਦੁਨਿਆਵੀ ਸਾਰੀਆਂ ਗੱਲਾਂ ਕਰ ਰਿਹਾ ਸੀ। ਉਹਨਾਂ ਨੇ ਜਾ ਕੇ ਦੱਸਤਾ ਵੀ ਜੀ ਉਹ ਬੰਦੇ ਨੂੰ ਅਸੀਂ ਲੈ ਆਏ ਜਿਹੜਾ ਤੁਹਾਨੂੰ ਕਿਹਾ ਸੀ। ਕਹਿੰਦਾ ਅੱਛਾ, ਕੁਰਸੀ ਕਹਿ ਤਾ ਵੀ ਜਾਓ ਉੱਥੇ ਡਾਹ ਦਿਓ ਮੇਰੀ, ਜਿੱਥੇ ਤੁਸੀਂ ਬਾਹਰ ਬੈਠੀ ਸੀ। ਉਹਦੀ ਆਪਣੀ ਲੋਕਲ ਸੰਗਤ ਪੰਜ ਚਾਰ ਬੰਦੇ, ਕੋਈ SDO, ਕੋਈ ਐਕਸ਼ਨ, ਮੇਰੇ 'ਤੇ ਬੜਾ ਪ੍ਰਭਾਵ ਪਾਇਆ ਉਹਨਾਂ ਨੇ। ਮੈਂ ਜੀ ਰਾਜਸਥਾਨ 'ਚ ਲੱਗਿਆ ਹੋਇਆ ਤਾਂ ਮੈਨੂੰ ਤਾਂ ਬਾਬਾ ਜੀ ਨੇ ਐਂ ਰੱਬ ਦਿਖਾ ਤਾ, ਮੈਂ ਤਾਂ ਐਂ ਕਰਤਾ। ਚਲੋ ਮੈਂ ਉਹ ਟੋਕੀ ਜਾਂਦਾ ਸੀ, ਪਰ ਉਹ ਬੰਦੇ ਜ਼ਿਆਦਾ ਸੀ, ਫਿਰ ਮੈਂ ਚੁੱਪ ਵੀ ਕਰ ਜਾਂਦਾ ਸੀ। ਮੈਂ ਕਿਹਾ ਕੋਈ ਨਹੀਂ, ਬਾਬਾ ਜੀ ਨੂੰ ਵੀ ਦੇਖ ਲੈਂਦੇ ਭਾਈ, ਜੇ ਸਾਨੂੰ ਦਿਖਾ ਦੂਗਾ ਅਸੀਂ ਤਾਂ ਉਹਦੇ ਹੀ ਹੋ ਜੂਗੇ ਫਿਰ। ਉਰੇ ਆ ਗਿਆ ਬਾਬਾ ਜੀ, ਕੁਰਸੀ 'ਤੇ ਬਹਿ ਗਿਆ, ਅਸੀਂ ਹੇਠ ਬੈਠੇ ਸੀ ਪੰਜ ਸੱਤ ਜਣੇ। ਪਹਿਲਾਂ ਤਾਂ ਇਹ ਗੱਲ 'ਚ ਵੀ ਕੋਈ ਠੀਕ ਨਹੀਂ ਲੱਗੀ ਵੀ ਗੁਰੂ ਸਾਹਿਬ ਤਾਂ ਪੱਖਾ ਝੱਲਦੇ ਰਹੇ ਆ ਆਪਣੀ ਸੰਗਤ ਪਰ, ਵੀ ਇਹ ਉੱਪਰ ਕੁਰਸੀ ਪਰ ਬਹਿ ਕੇ, ਚਲੋ ਕੋਈ ਗੱਲ ਨਹੀਂ, ਜੇ ਲੈਣਾ ਹੋਵੇ ਕਿਸੇ ਤੇ ਕੋਈ ਨੀਵਾਂ ਹੋਣੇ 'ਚ ਕੋਈ ਹਰਜ ਨਹੀਂ ਹੁੰਦਾ। ਆ ਗਏ, ਪਹਿਲਾਂ ਤਾਂ ਮੇਰੇ ਕੰਨਾਂ 'ਚ ਉਂਗਲੀਆਂ ਪਾਈਆਂ, ਦੇਖੋ ਜੀ ਕੋਈ ਆਵਾਜ਼ ਜਿਹੀ ਆਉਂਦੀ ਹੈ? ਮੈਂ ਕਿਹਾ ਬਾਬਾ ਜੀ ਕੁਛ ਨਹੀਂ ਆਉਂਦਾ। ਹੁਣ ਦੇਖੋ, ਫਿਰ ਐਂ ਕੰਨਾਂ ਨੂੰ ਘੁੱਟੀ ਗਿਆ, ਹੁਣ ਦੇਖੋ। ਮੈਂ ਕਿਹਾ ਜੀ ਕੁਛ ਨਹੀਂ ਆਉਂਦਾ ਹੈ। ਮੇਰੀ ਅੱਛਾ ਐਂ ਦੱਸ, ਫਿਰ ਅੱਖਾਂ 'ਤੇ ਹੱਥ ਧਰ ਲਏ, ਕਹਿੰਦਾ ਮੇਰੀ ਫੋਟੋ ਆਉਂਦੀ ਹੈ? ਮੈਂ ਕਿਹਾ ਨਾ ਜੀ। ਗੁਰੂ ਨਾਨਕ ਦੀ ਫੋਟੋ ਆਉਂਦੀ? ਮੈਂ ਕਿਹਾ ਨਾ ਜੀ, ਬਿਲਕੁਲ ਨਹੀਂ ਆਉਂਦੀ। ਚੰਦ ਸੂਰਜ ਦਿਖਦੇ ਆ? ਮੈਂ ਕਿਹਾ ਉਹ ਤਾਂ ਰੋਜ਼ ਹੀ ਦਿਖਦੇ ਆ, ਉਹਨਾਂ ਦਾ ਕਿਆ ਰੌਲਾ? ਵੀ ਤੁਸੀਂ ਮੈਨੂੰ ਰੱਬ ਦਿਖਾਓ, ਮੇਰਾ ਘਰ ਨਹੀਂ ਪੂਰਾ ਹੋਣਾ ਉਹ ਬਿਨਾਂ। ਮੈਂ ਅਨਾੜੀ ਨਹੀਂ ਹੈ ਵੀ ਮੈਂ ਉਹੀ ਮੰਨ ਜਾਣਾ ਤੁਹਾਡੀ ਗੱਲ ਨੂੰ। ਜੇ ਦਿਖਾਉਂਗੇ ਫਿਰ ਮੈਂ ਤੁਹਾਡੇ ਜੋਗਾ ਹੀ ਹੋ ਜਾਣਾ। ਫਿਰ ਹੋਰ ਕਿਆ ਚਾਹੀਦਾ ਜਿਹੜਾ ਬੰਦਾ ਰੱਬ ਦੇ ਦਰਸ਼ਨ ਕਰਾ ਦੇਵੇ। ਲੱਗਿਆ ਰਿਹਾ। ਜਦ ਉਹਨੇ ਦੇਖਿਆ ਵੀ ਮੇਰੀ ਪਰਾਂ ਬੈਠੀ ਹੈ, ਵੀ ਇਹ ਮੈਨੂੰ ਕਹੀ ਜਾਂਦਾ, ਮੇਰੀ ਬੇਇੱਜ਼ਤੀ ਹੁੰਦੀ, ਕਹਿੰਦਾ ਚੰਗਾ ਕੁਰਸੀ ਅੰਦਰ ਲੈ ਚੱਲੋ, ਮੈਂ ਉੱਥੇ ਦਿਖਾਉਂਦਾ ਇਹਨਾਂ ਨੂੰ। ਆਪਣੀ ਲੱਤ ਫੇਰ ਉੱਪਰ ਰੱਖੀ ਉਹਨੇ। ਅੰਦਰ ਗਏ, ਸ਼ਾਂਤ ਕਮਰਾ, ਟਿਕ ਟਿਕ ਸੁਣਿਆ, ਟਾਈਮ ਪੀਸ ਦੀ ਹੈ ਜਾਂ ਪਤਾ ਨਹੀਂ ਕਿਵੇਂ ਬਣਾਇਆ ਵਾ ਸੀ ਦਿਨ ਵਿੱਚ ਨਹੀਂ, ਉਹ ਬਣਤਰ ਇਹੀ ਜਿਹੀ ਹੁੰਦੀ ਉਹਨਾਂ ਦੀ।
ਸਾਊਂਡ ਪ੍ਰੂਫ ਕਰਿਆ ਹੋਣਾ।
ਚੱਲ ਜੀ ਉੱਥੇ ਫੇਰ ਮੈਨੂੰ ਆਪ ਉੱਪਰ ਸੀਗਾ, ਮੈਂ ਤਾਂ ਹੇਠਾਂ ਸੀਗਾ, ਮੈਨੂੰ ਕੋਲ ਨੂੰ ਕਰ ਲਿਆ ਲੱਤਾਂ ਜਿਹੇ ਨੂੰ, ਫੇਰ ਕੰਨਾਂ 'ਚ ਉਂਗਲੀਆਂ ਔਰ ਅੱਖਾਂ। ਹੁਣ ਦੇਖੋ ਜੀ, ਹੁਣ ਕੋਈ ਆਵਾਜ਼ ਜਿਹੀ ਆਉਂਦੀ ਹੈ? ਉਹ ਅੰਮ੍ਰਿਤਸਰੀ ਜੀ ਬੋਲਦੇ ਸੀਗੇ। ਮੈਂ ਕਿਹਾ ਬਾਬਾ ਜੀ ਆ ਕੋਈ ਟਰੱਕ ਬੱਸ ਲੰਘਿਆ ਹੋਣਾ ਹੇਠਾਂ, ਮੈਨੂੰ ਤਾਂ ਉਹ ਸੁਣਿਆ ਲੰਘਿਆ ਵੀ ਆਵਾਜ਼ ਜੀ ਆਈ ਉਹਦੀ। ਕਹਿੰਦਾ ਅੰਦਰ ਧਿਆਨ ਰੱਖੋ ਅੰਦਰ। ਮੈਂ ਕਿਹਾ ਜੀ ਰੱਖਦੇ, ਅੰਦਰ ਹੀ ਰੱਖਿਆ ਹੋਇਆ। ਪਰ ਮੈਂ ਕਿਹਾ ਇੱਕ ਗੱਲ ਬਾਬਾ ਜੀ ਹੋਰ ਮੈਂ ਤੁਹਾਨੂੰ ਬੇਨਤੀ ਕਰਦੀ, ਮੈਂ ਅੱਖਾਂ ਮੀਚੀਆਂ ਹੋਈਆਂ ਸੀ, ਹੇਠਾਂ ਨੂੰ ਸਿਰ ਕਰਿਆ ਸੀ, ਵੀ gurbani ਤੋਂ ਬਾਹਰ ਨਹੀਂ ਮੈਂ ਕੁਛ ਵੀ ਕਰਨਾ ਹੈ। ਉਹਦੇ ਵਿੱਚ ਮੈਨੂੰ ਰਹਿ ਕੇ ਜਿੱਕਣ ਮਰਜ਼ੀ ਕਰਾ ਲਓ, ਮੈਂ ਤਿਆਰ ਹਾਂ ਕਰਨੇ ਨੂੰ, ਡੰਡੌਤ ਵੀ ਕਰਾ ਲਓ ਮੈਂ ਤੁਹਾਡੀ ਤਾਂ ਵੀ ਕਰ ਲੂੰਗਾ।
ਕਹਿੰਦੇ ਨਹੀਂ, ਇਹ ਤਾਂ ਤੁਸੀਂ ਜਿਹੜੀ gurbani ਦੀ ਗੱਲ ਕਰਦੇ ਇਹ ਤਾਂ ਬਾਹਰ ਦੀ ਬਾਣੀ ਹੈ, ਬਾਣੀ ਤਾਂ ਅੰਦਰ ਹੁੰਦੀ ਹੈ। ਮੈਂ ਕਿਹਾ ਅੱਛਾ, ਉਹ ਜਿਹੜੀ ਅੰਦਰ ਤੋਂ ਨਿਕਲੀ ਹੋਈ ਹੈ ਸੰਤਾਂ ਮਹਾਂਪੁਰਸ਼ਾਂ ਦੇ, ਗੁਰੂ ਸਾਹਿਬਾਨਾਂ ਦੇ, ਉਹ ਬਾਹਰ ਦੀ ਬਾਣੀ ਹੈ, ਆ ਸਾਡੀ ਹੈ ਬਾਹਰ ਦੀ ਹੈਂ, ਉਹ ਤਾਂ ਅਸਲੀ ਬਾਣੀ ਤਾਂ ਉਹ ਹੈ। ਚੱਲ ਕਹਿੰਦਾ ਹੋਣੀ ਹੈ। ਮੈਂ ਕਿਹਾ ਹੋਣੀ ਨਹੀਂ, ਹੈਗੀ ਹੈ ਜੀ ਬਾਬਾ ਜੀ। ਫਿਰ ਕੋਈ ਸ਼ਬਦ ਬੋਲਿਆ ਉਹਨੇ, ਹੁਣ ਸ਼ਬਦ ਤਾਂ ਮੈਨੂੰ ਉਹ ਯਾਦ ਨਹੀਂ ਰਿਹਾ। ਉਹ ਕਹਿੰਦਾ ਦੇਖੋ ਜੀ, ਬਾਬਾ ਰਵਿਦਾਸ ਜੀ ਵੀ ਐਂ ਕਹਿੰਦੇ ਬਾਣੀ 'ਚ। ਮੈਂ ਕਿਹਾ ਬਾਬਾ ਜੀ ਇਹ ਬਾਬਾ ਨਾਮਦੇਵ ਜੀ ਦਾ ਸ਼ਬਦ ਹੈ। ਕਹਿੰਦੇ ਚੱਲ ਹੋਣਾ। ਮੈਂ ਕਿਹਾ ਹੋਣਾ ਕੀ ਹੈਗਾ, ਹੁਣ ਜਿਹਨੇ ਸਟੱਡੀ ਕਰੀ ਉਹਨੂੰ ਪਤਾ ਹੁੰਦਾ, ਉਹ ਤਾਂ ਵਿਚਾਰੇ ਮਾਤੜ ਉਹੀ ਲੋਕਾਂ ਨੂੰ ਉੱਲੂ ਬਣਾਉਂਦੇ। ਚੱਲ ਲੱਗਿਆ ਜਦ ਹਟਿਆ ਹੀ ਨਾ, ਫਿਰ ਮੈਂ ਹੀ ਸੋਚਿਆ ਵੀ ਮਹਾਰਾਜ ਇਹ ਤਾਂ ਗਿਆ ਬਾਬਾ ਫਸ ਹੁਣ। ਪਹਿਲਾਂ ਹੀ ਪਤਾ ਸੀਗਾ, ਪਰ ਚਲੋ ਮੈਂ ਨੀਵਾਂ ਹੋ ਕੇ ਵੀ ਚੱਲ ਜੇ ਕਰਾਉਂਦੇ ਤਾਂ ਕਰਾ ਕੇ ਦਿਖਾ ਦਿਓ ਭਾਈ। ਕਹੀ ਜਾਂਦੇ ਸੀ ਵੀ ਤੁਸੀਂ ਪਹਿਲਾਂ ਹੀ ਕੀ ਰੋਕਦੇ ਆ ਗੱਲ ਨੂੰ, ਕਰਕੇ ਤਾਂ ਦੇਖ ਲਓ। ਮੈਂ ਕਿਹਾ ਬਾਬਾ ਜੀ ਮੇਰੇ ਕਰਮ ਮਾੜੇ ਹੋਣੇ, ਅੱਜ ਮੈਨੂੰ ਰੱਬ ਨਹੀਂ ਦਿਖਣਾ ਹੋਣਾ, ਕਹਿੰਦੇ ਕੋਈ ਟਾਈਮ ਹੁੰਦਾ, ਮੈਨੂੰ ਜਦੇ ਛੱਡਤਾ ਉਹਨੇ। ਹਾਂ ਤੁਹਾਨੂੰ ਹੁਣ ਅਗਲੀ ਵਾਰ ਨੂੰ ਦਿਖਾਵਾਂਗੇ, ਆਪਣੀ ਗੱਲ ਨਹੀਂ ਛੱਡੀ ਫਿਰ ਵੀ। ਮੈਂ ਕਿਹਾ ਜੀ ਮੇਰੇ ਕਰਮ ਮਾੜੇ, ਨਹੀਂ ਦਿਖਣਾ ਹੋਊਗਾ ਚਲੋ। ਕਹਿੰਦਾ ਹਾਂ ਠੀਕ ਹੈ ਬੇਟਾ, ਤੁਹਾਨੂੰ ਅਗਲੀ ਵਾਰ ਦਿਖਾਉਂਗੇ, ਪਰ ਜਿਹੜੇ ਜੱਟ ਜੇ ਕਹਿੰਦਾ ਖੇਤਾਂ 'ਚ ਆਉਂਦੇ ਉਹ ਤਾਂ ਜਦੇ ਕਹਿ ਦਿੰਦੇ ਸਾਨੂੰ ਦਿਖ ਗਿਆ। ਮੈਂ ਕਿਹਾ ਜੀ ਮੈਂ ਨਹੀਂ ਏਕਣ ਕਹਿਣੇ ਵਾਲਾ। ਕਹਿੰਦੇ ਫਿਰ ਤੁਹਾਨੂੰ ਅਸੀਂ ਜੇ ਸਟੇਜ ਦੇ ਦਈਏ ਸ਼ਾਮ ਦੀ, ਕਥਾ ਕਰਿਆ ਕਰੋ। ਮੈਂ ਕਿਹਾ ਬਾਬਾ ਜੀ ਗੱਲ ਸੁਣ ਲਓ, ਫਿਰ ਵੀ ਤੁਸੀਂ ਮੈਨੂੰ ਇੱਥੋਂ ਕੱਢਣਾ ਹੀ ਹੈ, ਕੱਢਣਾ ਹੈ, ਕਿਉਂਕਿ ਮੈਂ ਸੱਚ ਗੱਲ ਕਰਨੀ gurbani ਵਾਲੀ, ਉਹ ਤੁਹਾਨੂੰ ਸੂਟ ਨਹੀਂ ਕਰਦੀ, ਉਹ ਤੁਸੀਂ ਆਪਣੀ ਚਲਾਉਣੀ ਹੈ, ਉਹ ਮੈਂ ਕਰਨੀ ਨਹੀਂ, ਵੀ ਇਸ ਕਰਕੇ ਮੈਂ ਨਹੀਂ ਆਉਣਾ ਉਰੇ। ਫਿਰ ਵੀ ਤੁਸੀਂ ਕੱਢਣਾ ਹੀ ਹੈ, ਮੇਰੀ ਬੇਇੱਜ਼ਤੀ ਉਹ ਕਰੂੰਗੇ, ਨਾਲੇ ਤੁਹਾਨੂੰ ਔਖੀ ਹੋਊਗੀ, ਮੈਂ ਤੁਹਾਨੂੰ ਕਾਹਨੂੰ ਤੰਗ ਕਰਾਂ, ਵੀ ਮੈਂ ਨਹੀਂ ਜੀ ਉਰੇ ਆਉਣਾ।
ਤੇ ਸਿੱਧਾ ਵੀ ਕਰਿਆ ਜੀ ਉਹਨਾਂ ਨੂੰ ਕਿ ਤੁਸੀਂ ਫਿਰ ਇੱਦਾਂ ਹੀ ਆ ਗਏ?
ਸੁਣ ਲਓ ਗਾਹਾਂ। ਚਲੋ ਉੱਥੋਂ ਨਿਕਲੇ, ਜਦ ਉੱਠੇ ਖੜ੍ਹ ਕੇ ਖੜ੍ਹੇ ਹੋ ਗਏ, ਮੈਨੂੰ ਐਂ ਜੱਫੀ ਪਾ ਲਈ ਜੀ ਉਹਨੇ ਬਹੁਤ ਜ਼ੋਰ ਨਾਲ। ਚਲੋ ਮੈਂ ਵੀ ਪਾ ਲਈ ਫਿਰ। ਮੈਨੂੰ ਕਹਿੰਦਾ ਜੀ ਤੁਹਾਡੇ ਦੌਲਤਖਾਨੇ ਕਿੱਥੇ ਹੈ? ਮੈਂ ਕਿਹਾ ਬਾਬਾ ਜੀ ਦੌਲਤਖਾਨੇ ਤਾਂ ਰਾਜਿਆਂ ਦੇ ਹੁੰਦੇ ਜਾਂ ਸੰਤਾਂ ਮਹਾਂਪੁਰਸ਼ਾਂ ਦੇ ਹੁੰਦੇ, ਮੇਰੇ ਤਾਂ ਬਾਲਿਆਂ ਵਾਲਾ ਘਰ ਹੈ। ਉਦੋਂ ਬਾਲੇ ਹੀ ਸੀਗੇ। ਬਈ ਬਾਲਿਆਂ ਵਾਲਾ ਘਰ ਹੈ, ਪਪਰਾਲੀ ਪਿੰਡ ਹੈ। ਕਹਿੰਦਾ ਅੱਛਾ ਜ਼ਰੂਰ ਆਵਾਂਗੇ ਦਰਸ਼ਨ। ਮੈਂ ਕਿਹਾ ਦੇ ਦਿਓ ਦਰਸ਼ਨ, ਤੁਹਾਨੂੰ ਸਤਿਕਾਰ ਕਰਾਂਗੇ ਅਸੀਂ, ਐਂ ਤਾਂ ਨਹੀਂ ਬੁਰਾ ਤਾਂ ਨਹੀਂ ਕਹਿੰਦੇ, ਪਰ ਜੋ ਸੱਚ ਹੈ ਉਹ ਵੀ ਕਹਿਣਾ ਅਸੀਂ ਨਾਲ ਦੀ ਨਾਲ, ਫਰੇਬ ਅਸੀਂ ਕਰ ਨਹੀਂ ਦੇਣਾ, ਨਾ ਆਪ ਕਰਦੇ। ਚਲੋ ਕਹਿੰਦਾ ਠੀਕ ਹੈ। ਬਾਹਰ ਆਏ ਚੇਲੇ ਚਪਟੇ, ਹਾਂਜੀ ਦੇਖੋ ਦੱਸੋ ਦਿਖਿਆ ਕੋ ਦਿਖਿਆ ਕੋ? ਉਹ ਮੈਂ ਕਿਹਾ ਆਓ ਚੱਲੀਏ, ਜਾਣ ਦਿਓ, ਆਓ ਚੱਲੀਏ। ਕੁਛ ਤਾਂ ਦਿਖਿਆ ਹੋਣਾ। ਮੈਂ ਕਿਹਾ ਜੋ ਕੁਛ ਮੈਂ ਪਪਰਾਲੀ ਤਾਂ ਉਹੀ ਕੋ ਹੋਣਾ, ਤੁਸੀਂ ਸਾਰੇ ਝੂਠ ਬੋਲਦੇ, ਤੁਹਾਡਾ ਬਾਬਾ ਵੀ ਝੂਠ ਬੋਲਦਾ, ਚਾਹੇ ਅੰਦਰ ਸੁਣਦਾ ਵੀ ਹੋਊ ਰੱਬ ਜਾਣੇ। ਬਈ ਤੁਹਾਡੇ ਪੱਲੇ ਕੁਛ ਨਹੀਂ ਹੈ, ਐਵੇਂ ਨਾ ਤੁਸੀਂ ਉੱਲੂ ਬਣਾਓ, ਮੈਂ ਨਹੀਂ ਬਣਨਾ। ਜੇ ਤੁਸੀਂ ਦਿਖਾ ਦਿੰਦੇ ਮੈਂ ਤਾਂ ਤੁਹਾਡੇ ਜੋਗਾ ਹੀ ਹੋ ਜਾਣਾ, ਤਾਂ ਇੱਥੇ ਹੀ ਡੰਡੌਤ ਕਰਨੀ ਤੀ, ਮੈਂ ਘਰ ਵੀ ਨਹੀਂ ਸੀ ਜਾਣਾ ਮੁੜ ਕੇ। ਕਿਉਂ ਮੇਰਾ ਤਾਂ ਆਪਣਾ ਇੱਕ ਖਿਆਲ ਹੈ ਵੀ ਜਿਹੜਾ ਮੈਨੂੰ ਰੱਬ ਦਿਖਾ ਦੂਗਾ ਮੈਂ ਤਾਂ ਉਹਦੇ ਪੈਰ ਪੂਜਣੇ ਹੀ ਪੂਜਣੇ। ਵੀ ਤੁਹਾਡੇ ਪੱਲੇ ਨਹੀਂ ਹੈ ਰੱਬ, ਤੁਸੀਂ ਜਾਣ ਕੇ ਲੋਕਾਂ ਨੂੰ ਉੱਲੂ ਬਣਾਉਂਦੇ। ਇੱਕ ਕਹਿੰਦਾ ਜੀ ਚੰਦ ਸੂਰਜ ਦਿਖੇ ਹੋਣੇ। ਮੈਂ ਕਿਹਾ ਹੁਣ ਵੀ ਦਿਖਦਾ ਉਹ ਤਾਂ ਮੈਨੂੰ।
ਅੱਖਾਂ ਖੋਲ ਕੇ ਦੇਖਦਾ ਹੋਵੇ, ਬੰਦ ਕਰਨ ਦੀ ਕੀ ਲੋੜ।
ਲਓ ਜੀ, ਉਸ ਤੋਂ ਬਾਅਦ ਚਲੋ ਮੈਂ ਕਿਹਾ ਚੱਲੀਏ, ਆਓ ਚੱਲੀਏ। ਹੇਠਾਂ ਆ ਗਏ, ਇੱਕ ਮੰਜ਼ਿਲ ਉਤਰੇ, ਜਿੱਥੇ ਮੁੜਦੀ ਹੁੰਦੀ ਪੌੜੀ, ਉੱਥੇ ਫਿਰ ਘੇਰ ਲਿਆ ਮੈਨੂੰ। ਕੁਛ ਤਾਂ ਦਿਖਿਆ ਹੋਊਗਾ ਤੁਹਾਨੂੰ। ਉਹ ਮੈਂ ਕਿਹਾ ਯਾਰ ਮੈਂ ਕੋਈ ਝੂਠ ਬੋਲਦਾ? ਜੇ ਮੈਨੂੰ ਦਿਖਦਾ ਹੁੰਦਾ, ਕੁਛ ਵੀ ਦਿਖ ਦਿੰਦਾ ਮਾੜਾ ਮੋਟਾ ਵੀ, ਮੈਂ ਤਾਂ ਤਾਂ ਵੀ ਮੰਨ ਜਾਣਾ ਤਾਂ ਵੀ ਠੀਕ ਹੈ, ਵੀ ਅਗਲੀ ਵਾਰ ਵੱਧ ਦਿਖ ਜੂ ਭਾਈ। ਕੁਛ ਨਹੀਂ ਹੈ ਨਾ ਰੱਬ ਇੱਕਣ ਦਿਖ ਸਕਦਾ, ਉਹ ਤਾਂ ਆਪਣਾ ਅਭਿਆਸ ਹੈ, ਪਹਿਲਾਂ ਮੈਂ ਤੋੜਨੀ ਪੈਂਦੀ ਹੈ। ਤੁਹਾਡੀ ਤਾਂ ਮੈਂ ਉੱਪਰ ਬੋਲਦੀ ਹੈ ਬਹੁਤ, ਤੁਸੀਂ ਰੱਬ ਦਿਖਾਉਂਦੇ, ਇਸ ਤੇ ਬੜੀ ਮੈਂ ਕਿਹਾ ਹੋਊਗੀ ਬਈ ਹੋਰ ਵੀ ਇਹੋ ਜਿਹੀਆਂ ਗੱਲਾਂ ਨਾ ਕਰੋ, ਇਹ ਨਹੀਂ ਠੀਕ ਹੈ। ਫਿਰ ਹੇਠਾਂ ਆ ਗਏ, ਮੇਰਾ ਕਿਰਾਇਆ ਵੀ ਲਾਇਆ ਤਾਂ ਉਹਨਾਂ ਨੇ, ਸਾਰਾ ਸਤਿਕਾਰ ਤਾਂ ਕਰਿਆ ਖਾਸਾ। ਫਿਰ ਬੱਸ 'ਚ ਆਉਂਦੇ ਆਉਂਦੇ ਨਮੋਸੇ ਜਿਹੇ ਹੋ ਕੇ ਕਹਿੰਦੇ ਡਾਕਟਰ ਸਾਹਿਬ ਇੱਕ ਵਾਰ ਫੇਰ ਆ ਜਿਓ। ਮੈਂ ਕਿਹਾ ਤੁਹਾਡਾ ਭਰਮ ਨਹੀਂ ਜਾਣਾ, ਮੈਂ ਤਾਂ ਆ ਜਾਊਂਗਾ ਜਾਂ ਨਹੀਂ ਆਊਂਗਾ, ਪਰ ਤੁਹਾਡਾ ਭਰਮ ਨਹੀਂ ਜਾਣਾ, ਮੈਂ ਤੁਹਾਡੇ ਕਰਕੇ ਆਇਆ, ਮੈਨੂੰ ਲੋੜ ਨਹੀਂ ਸੀ ਆਉਣ ਦੀ ਉਰੇ। ਕਿਉਂਕਿ ਜਿਹੜੀ ਗੱਲ ਦਾ ਪਹਿਲੀ ਬਾਣੀ ਤੋਂ ਪਤਾ ਲੱਗ ਗਿਆ, ਉਹਦਾ ਕਿਆ ਮਤਲਬ ਉੱਥੇ ਜਾਣ ਦਾ। ਪਰ ਚਲੋ ਤੁਸੀਂ ਕਹੀ ਜਾਂਦੇ ਸੀ ਨਾ ਵੀ ਤੁਸੀਂ ਪਹਿਲਾਂ ਹੀ ਜਵਾਬ ਨਾ ਦਿਓ, ਕਰਕੇ ਦੇਖੋ, ਮੈਂ ਤੁਹਾਡੇ ਕਰਕੇ ਆ ਗਿਆ, ਵੀ ਹੁਣ ਨਹੀਂ ਮੈਂ ਆਉਣਾ। ਕਹਿੰਦੇ ਇੱਕ ਵਾਰ ਸਾਡੇ ਕਰਕੇ ਫੇਰ ਆ ਜਿਓ। ਮੈਂ ਕਿਹਾ ਚੰਗਾ, ਮੈਂ ਆ ਤਾਂ ਜਾਊਂਗਾ, ਫਿਰ ਮੈਂ ਇੱਕ ਸ਼ਰਤ ਪਰ ਆਊਂਗਾ। ਕਹਿੰਦੇ ਉਹ ਕਿਆ ਹੋਊਗੀ? ਮੈਂ ਕਿਹਾ ਦੋ ਮੋਮਬੱਤੀਆਂ, ਇੱਕ ਮਾਚਿਸ, ਇਹ ਮੈਂ ਲੈ ਕੇ ਆਊਂਗਾ ਨਾਲ। ਕਹਿੰਦੇ ਉਹਨਾਂ ਦਾ ਕਿਆ ਕਰੂੰਗੇ? ਮੈਂ ਕਿਹਾ ਉਹਨਾਂ ਨੂੰ ਬਾਲ ਕੇ ਜਿਹੜਾ ਤੁਹਾਡਾ ਕਿਸੇ ਦਾ ਦਾਅਵਾ, ਤੁਹਾਡਾ ਹੱਥ ਉੱਪਰ ਰਖਾਊਂਗਾ, ਥੇਲੀ ਪਕੜ ਕੇ ਐਨ ਜਿੰਨਾ ਚਿਰ ਉਹ ਜਲ ਨਹੀਂ ਜਾਂਦੀ। ਮੈਂ ਰੱਖ ਕੇ ਭਾਈ ਪਿੱਛੇ ਹਟਾ ਲੈਣੀ, ਮੈਂ ਤੁਹਾਡੇ ਸਤਿਕਾਰ ਕਰਕੇ ਹੀ ਰੱਖਣੀ ਹੈ, ਵੈਸੇ ਮੈਂ ਨਹੀਂ ਰੱਖ ਸਕਦਾ, ਮੈਂ ਤਾਂ ਪਿੱਛੇ ਖਿੱਚ ਲੈਣੀ, ਪਰ ਤੁਹਾਡਾ ਨਹੀਂ ਮੈਂ ਹੱਥ ਚੱਕਣ ਦੇਣਾ ਜਿੰਨਾ ਚਿਰ ਉਹ ਬਿਲਕੁਲ ਨਹੀਂ ਸੜ ਜਾਂਦਾ। ਜੇ ਤਾਂ ਤੁਸੀਂ ਸੀ ਨਾ ਕਰੀ, ਮੈਂ ਤੁਹਾਨੂੰ ਵੀ ਫੇਰ ਵੀ ਮੰਨ ਜੂੰਗਾ, ਚਲੋ ਵੀ ਮੇਰੇ ਕਰਮ ਮਾੜੇ, ਮੈਨੂੰ ਨਹੀਂ ਪਤਾ ਲੱਗਿਆ, ਹੁਣ ਲੱਗ ਜੂ। ਕਹਿੰਦੇ ਜੀ ਇਹ ਤਾਂ ਨਹੀਂ ਹੋਣਾ। ਮੈਂ ਕਿਹਾ ਫਿਰ ਆਪਣੇ ਬਾਬੇ ਨੂੰ ਕਹੋ, ਉਹ ਕਰ ਲਵੇ, ਮੈਂ ਉਹਨੂੰ ਵੀ ਤਿਆਰ ਹਾਂ ਕਰਨੇ ਨੂੰ। ਕਹਿੰਦੇ ਨਹੀਂ, ਇਹ ਤਾਂ ਫਿਰ ਠੀਕ ਨਹੀਂ ਗੱਲ। ਮੈਂ ਕਿਹਾ ਫਿਰ ਕਾਹਨੂੰ ਫਰੇਬ ਕਰਦੇ ਹੋ ਤੁਸੀਂ, ਕਿਉਂ ਝੂਠ ਬੋਲਦੇ ਆ ਵੀ ਅਸੀਂ ਕੋਈ ਰੱਬ ਦਿਖਾਉਂਦੇ, ਖਰਬੂਜਾ ਜਿਹੜਾ ਤੁਸੀਂ ਮੈਨੂੰ ਫੜਾਉਂਗੇ? ਆਹ ਕੁਛ ਚੱਲਦਾ ਡੇਰਿਆਂ 'ਚ। ਹਟੇ ਫੇਰ ਵੀ ਨਹੀਂ। ਫੇਰ ਇੱਕ ਦਿਨ ਆ ਕੇ ਮੈਨੂੰ ਕਹਿੰਦੇ ਡਾਕਟਰ ਸਾਹਿਬ ਤੁਸੀਂ ਤਾਂ ਐਂ ਲੱਗਦਾ ਜੀ ਇੱਕ ਨਾਸਤਿਕ ਹੋ। ਮੈਂ ਕਿਹਾ ਨਹੀਂ, ਮੇਰਾ ਤਾਂ ਬਹੁਤ ਵਿਸ਼ਵਾਸ ਹੈ ਰੱਬ ਔਰ ਗੁਰੂ 'ਚ, ਨਾਸਤਿਕ ਮੈਂ ਹੈ ਨਹੀਂ, ਪਰ ਪਖੰਡ ਮੈਂ ਕਰਦਾ ਨਹੀਂ, ਨਾ ਮੈਂ ਦੂਏ ਨੂੰ ਕਰਨ ਦਿੰਦਾ ਆਪਣੇ ਸਾਹਮਣੇ। ਜੇ ਕੋਈ ਮੈਨੂੰ ਉੱਲੂ ਬਣਾਵੇ, ਮੈਂ ਨਹੀਂ ਬਣਨਾ ਉੱਕਣ। ਹਾਂ ਮਹਾਰਾਜ ਜੇ ਕਿਤੇ ਬਣਾ ਦੇਵੇ ਤਾਂ ਮੈਂ ਕਹਿ ਵੀ ਨਹੀਂ ਸਕਦਾ, ਹਉਮੈ ਵੀ ਕਾਹਨੂੰ ਕਰਾਂ, ਪਰ ਛੇਤੀ ਛੇਤੀ ਬਾਣੀ ਦਾ ਆਸਰਾ ਹੁੰਦਾ, ਨਹੀਂ ਬੰਦਾ ਉੱਲੂ ਬਣਦਾ, ਸੱਚ ਨਾਲ ਹੁੰਦਾ। ਕਹਿੰਦੇ ਜੀ ਚੰਗਾ ਫਿਰ ਅਸੀਂ ਤੁਹਾਡੇ ਘਰ ਵਾਲੀ ਨੂੰ ਦਿਖਾ ਦਿੰਦੇ ਹਾਂ। ਮੈਂ ਕਿਹਾ ਘਰ ਵਾਲੀ ਨੂੰ ਦਿਖਾ ਦਿਓ, ਮੈਂ ਤਾਂ ਵੀ ਮੰਨ ਜੂੰਗਾ। ਚੱਲ ਮੈਂ ਕਿਹਾ ਚਾਰ ਸਿੰਘ ਹੋਰ ਬੁਲਾ ਲੈਂਦਾ ਪਿੰਡ ਤੋਂ, ਪੰਜ ਬਿਠਾਲ ਦੇਣੇ, ਜੇ ਤਿੰਨ ਨੂੰ ਵੀ ਦਿਖਾ ਤਾ ਮੈਂ ਮੰਨ ਜੂੰਗਾ ਵੀ ਮੇਰੇ ਕਰਮ ਮਾੜੇ ਐ। ਜੇ ਇਹਨਾਂ ਤਿੰਨ ਨੇ ਕਹਿ ਤਾ ਵੀ ਸਾਨੂੰ ਦੇਖ ਗਿਆ, ਮੈਂ ਮੰਨ ਜੂੰਗਾ। ਕਹਿੰਦੇ ਬੁਲਾ ਲਓ। ਆ ਗਏ ਸਿੰਘ ਪਿੰਡ ਚੋਂ ਇਕੱਠੇ, ਖਾਸੇ ਇਕੱਠੇ ਹੋ ਗਏ। ਇੱਕ ਦੋ ਬਾਹਰ ਦੇ ਪਿੰਡਾਂ ਦੇ ਵੀ ਆਏ, ਉਹ ਦਵਾਈ ਲੈਣ ਆਏ। ਜਦ ਪਹਿਲਾਂ ਗੱਲਾਂ ਹੋਈਆਂ, ਜਦ ਉੱਥੇ ਤੇ ਉਹ ਜਦੇ ਮੁੜ ਆਏ ਆਪਣੇ ਘਰ ਵਾਲੀਆਂ ਨੂੰ ਛੱਡ ਕੇ, ਉਹ ਵੀ ਆ ਗਏ। ਉਹ ਖਾੜਕੂ ਸਿੰਘ ਤੇ ਥੋੜ੍ਹੇ ਜਿਹੇ ਪਹਿਲਾਂ ਉਹਨਾਂ ਨੇ ਪਜਾਮੇ ਪਾਏ ਵੇ ਪੋਠੋਹਾਰੀ ਕੁੜੀਆਂ ਵਰਗੇ, ਸਿਰ ਕੱਟੇ ਹੋਏ।
ਉਹ ਉੱਪਰ ਲਪੇਟੇ ਹੋਏ। ਤੋ ਇੱਕ ਦੋ ਨੇ ਗਿਲਾ ਕਰਿਆ ਉਹਨਾਂ ਉੱਪਰ, ਕਹਿੰਦੇ ਇਹ ਕਾਹਦੇ ਸੰਤ ਕਿਆ ਦਿਖਾਉਂਗੇ ਰੱਬ, ਇਹ ਤਾਂ ਆਪੇ ਸ਼ਕਲਾਂ ਨਾਲ ਸੂਰਤਾਂ ਇਹਨਾਂ ਦੀਆਂ। ਮੈਂ ਕਿਹਾ ਕੋਈ ਨਹੀਂ, ਆਪਾਂ ਤਰੀਕੇ ਨਾਲ ਹਟਾ ਦੇਣੇ ਇਹ, ਹੈਂ, ਸਾਨੂੰ ਵੀ ਪਤਾ ਇਹਨਾਂ ਪੱਲੇ ਕੁਛ ਨਹੀਂ ਹੈ, ਇਹ ਦਾਅਵਾ ਕਰਕੇ ਸਾਨੂੰ ਫਸਾਉਣਾ ਚਾਹੁੰਦੇ। ਚੱਲ ਜੀ, ਫਿਰ ਇੱਕ ਕਹਿੰਦਾ ਚੰਗਾ ਡਾਕਟਰ ਸਾਹਿਬ ਇੱਕ ਰਜਿਸਟਰ ਔਰ ਪੈਨ ਲਿਆਓ। ਮੈਂ ਲੈ ਆਂਦਾ। ਕਹਿੰਦਾ ਲਓ ਜੀ, ਮੈਂ ਇਹ ਲਿਖਣ ਲੱਗਿਆ ਵੀ ਜੇ ਤਿੰਨ ਸਿੰਘਾਂ ਨੂੰ ਦੇਖ ਗਿਆ ਰੱਬ ਤਾਂ ਅਸੀਂ ਉਹ ਬਾਬੇ ਦੇ ਚੇਲੇ ਬਣਨ ਨੂੰ ਤਿਆਰ ਹੈ, ਸਾਰਾ ਪਿੰਡ ਇਲਾਕਾ ਹੀ ਬਣ ਜੂ। ਵੀ ਜੇ ਨਾ ਦੇਖਿਆ ਫਿਰ ਤੁਸੀਂ ਲਿਖ ਕੇ ਦਿਓ ਵੀ ਅਸੀਂ ਫਿਰ ਉਹ ਬਾਬੇ ਨੂੰ ਛੱਡ ਕੇ ਗੁਰੂ ਗ੍ਰੰਥ ਸਾਹਿਬ ਦੀ ਸੇਵਾ 'ਚ ਆ ਜੂਗੇ, ਵੀ ਉਹ ਝੂਠਾ ਹੈ। ਕਹਿੰਦੇ ਇਹ ਤਾਂ ਨਹੀਂ ਅਸੀਂ ਲਿਖਣਾ। ਉਹ ਤਾਂ ਖੜ੍ਹੇ ਹੋ ਗਏ ਲੋਕ ਮਾਰਨੇ ਖਾਤਰ, ਦੋ ਤਿੰਨ ਨੇ ਹੂਰੇ ਚੱਕੇ ਉਹਨਾਂ ਪਰ ਨੂੰ। ਮੈਂ ਕਿਹਾ ਨਹੀਂ ਯਾਰ, ਘਰ ਆਏ ਹੋਏ ਆਏਂ ਨਾ ਕਰੋ, ਹਟ ਜਾਣਾ ਇਹਨਾਂ ਨੇ, ਆਪੇ ਹਟ ਜਾਣਾ, ਹੁਣ ਬਹੁਤ ਨੇੜੇ ਹੀ ਆਇਆ ਵਾ ਕੰਮ। ਉਹ ਤੋਂ ਬਾਅਦ ਫਿਰ ਉਹ ਚਲੇ ਗਏ, ਪਿੱਛੇ ਹੁਆ ਹਾਈ ਜੀ ਕਰਤੀ ਲੋਕਾਂ ਨੇ, ਚਿਕਨ ਰੌਲਾ ਪਾਉਂਦੇ ਹੁੰਦੇ, ਨੱਠ ਕੇ ਵਿਚਾਰੇ ਚਲੇ ਗਏ, ਮੁੜ ਕੇ ਨਹੀਂ ਮੈਨੂੰ ਫਿਰ ਟੱਕਰੇ।
ਤੁਸੀਂ ਕਿਹਾ ਕਿ ਫਿਰ ਉਹ ਕਹਿੰਦੇ ਵੀ ਚਲੋ ਤੁਹਾਡੀ ਪਤਨੀ ਨੂੰ ਦਿਖਾ ਦਿੰਦੇ ਜੀ, ਘਰੋਂ ਦਿਖਾ ਦਿੰਦੇ। ਇਹ ਵੀ ਗੱਲ ਬੜੀ ਆਉਂਦੀ ਵੀ ਬੀਬੀਆਂ ਬੰਦੇ ਨੂੰ ਰੱਬ ਬਣਾਉਂਦੀਆਂ ਜੀ।
ਮੇਰੇ ਘਰ ਵਾਲੀ ਨੂੰ ਨਹੀਂ ਤਾਂ ਦੇਖਣਾ, ਮੈਨੂੰ ਪਤਾ ਹੈ ਅਸੀਂ ਇਕੱਠੇ ਨਹੀਂ ਰਹਿੰਦੇ ਸਾਰਾ।
ਚਲੋ ਉਹਨਾਂ ਨੂੰ ਨਹੀਂ ਸੀ ਦਿਖਣਾ, ਪਰ ਔਰਤਾਂ ਬਾਰੇ ਇਹ ਗੱਲ ਬੜੀ ਮਸ਼ਹੂਰ ਹੈ ਜੀ।
ਅਗਿਆਨਤਾ ਹੈ, ਅਗਿਆਨਤਾ ਹੈ। ਬੰਦੇ ਵੀ ਉਹੋ ਜਿਹੇ ਹੀ ਹੈ, ਜਿਹਦੀਆਂ ਬੀਬੀਆਂ ਜਾਂਦੀਆਂ ਉਹ ਬੰਦੇ ਵੀ ਉਹੋ ਜਿਹੇ ਹੈ, ਉਹ ਉਹਨਾਂ ਨੂੰ ਅਲਾਊ ਕਰਦੇ ਹੈ। ਜੇ ਬੰਦੇ 'ਚ ਕਣ ਹੋਵੇ ਕਿੱਕਣ ਚਲੇ ਜਾਊ ਬੀਬੀ ਐ? ਜੇ ਰੋਜ਼ ਘਰ 'ਚ ਗੱਲ ਇੱਕ ਦੀ ਹੋਣੀ, ਦੂਜੇ ਕੋਲ ਜਾਣ ਦਾ ਮਤਲਬ ਇਹ ਨਹੀਂ। ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ। ਕੌਣ ਮੜੀਆਂ ਮਸਾਣੀਆਂ ਵਿੱਚ ਜਾਊਗਾ? ਮੇਰੇ ਘਰ ਦਾ ਤਾਂ ਕੋਈ ਊਂ ਹੀ ਨਹੀਂ, ਮੂੰਹ ਹੀ ਨਹੀਂ ਕਰਦਾ ਉੱਧਰ ਨੂੰ ਕੋਈ, ਕਿਉਂਕਿ ਉਹਨਾਂ ਨੂੰ ਰੋਜ਼ ਤਾਂ ਇਹੀ ਗੱਲ ਹੁੰਦੀ ਹੈ ਘਰ 'ਚ, ਵਿਚਾਰ ਇਹੀ, ਨੈੱਟ ਪਰ ਵੀ ਇਹੀ ਸੁਣਦੇ ਹੀ ਹੁੰਦੇ ਘਰ ਦੇ ਵੀ ਘਰ ਦੇ। ਤੋ ਚਲੋ ਫਿਰ ਉਹ ਉਹਨਾਂ ਨੂੰ ਵੀ ਉਸ ਤਰ੍ਹਾਂ ਦਾ ਹੀ ਅਸਰ ਹੋਇਆ ਵਾ। ਜਿਹੜੀ ਸੰਗਤ ਹੁੰਦੀ ਹੈ ਨਾਲ ਜੁੜੀ ਵੀ ਹੁੰਦੀ ਹੈ, ਉਹਨਾਂ ਨੂੰ ਵੀ ਤਾਂ ਖਿਆਲ ਉਹੀ ਪੈਦਾ ਹੋਣੇ ਜਿਹੜੇ ਰੋਜ਼ ਸੁਣਨੇ। ਨਹੀਂ ਉਹਨੇ ਵੀ ਕਹਿਣਾ ਸੀਗਾ ਵੀ ਨਹੀਂ ਦਿਖਿਆ।
ਤੁਸੀਂ ਰੱਬ ਦੇਖਣ ਦੀ ਗੱਲ ਕੀਤੀ ਹੈ ਵੀ ਉਹ ਦਿਖਾਉਣਾ ਚਾਹੁੰਦੇ ਸੀ ਤੁਹਾਨੂੰ ਚੰਦ, ਸਾਰੇ ਤਾਰੇ, ਸੂਰਜ, ਜੋ ਵੀ ਉਹਨਾਂ ਨੇ ਦਿਖਾਇਆ ਜੀ। ਪਰ ਮੰਨ ਲਓ ਕਿਸੇ ਅਵਸਥਾ ਤੇ ਸੱਚੀ ਬੰਦੇ ਦੇ ਮੂਹਰੇ ਰੱਬ ਆ ਜੇ, ਫਿਰ ਕਿੱਦਾਂ ਪਛਾਣੇ? ਕੀ ਇਹੋ ਜਿਹੀ ਕੋਈ ਹਸਤੀ ਹੋਊਗੀ ਜਿਹੜੀ ਆਪਣੇ ਆਪ ਬੰਦੇ ਨੂੰ ਅਹਿਸਾਸ ਹੋ ਜਾਊਗਾ ਵੀ ਇਹੀ ਰੱਬ ਹੈ, ਜਾਂ ਫਿਰ ਤਰਕ ਉਹਦੇ ਉੱਤੇ ਬਣਿਆ ਰਹੂਗਾ, ਜਾਂ ਪਹਿਚਾਣ ਕੀ ਹੋਊਗੀ? ਇਹਦੇ ਵਿੱਚ ਵੀ gurbani ਕੁਛ ਦੱਸਦੀ ਹੈ।
ਸੁਣੋ, ਆਪਾਂ ਨੂੰ ਨਹੀਂ ਪਤਾ ਲੱਗਣਾ ਤੁਸੀਂ ਉਹ ਰੱਬ ਹੈ, ਮੈਨੂੰ ਕਿਆ ਪਛਾਣਿਆ ਵੀ ਤੁਸੀਂ ਰੱਬ ਹੈ। ਜਿਹੜਾ ਚੌਥੇ ਪਦ ਵਾਲਾ ਮਹਾਂਪੁਰਸ਼ ਹੋਊਗਾ ਉਹਨੂੰ ਪਤਾ ਲੱਗ ਜਾਊਗਾ। ਉਹ ਜਦ ਗਰੜ ਪਰ ਚੜ੍ਹ ਕੇ ਆਏ ਨਾਮਦੇਵ ਨੇ ਜਦੇ ਪਛਾਣ ਲਿਆ ਵੀ ਆਓ ਜੀ ਦੱਸੋ। ਕਹਿੰਦੇ ਦੱਸ ਤੇਰੇ ਖਾਤਰ ਨਾਮਦੇਵ ਕਿਆ ਕਰਾਂ? ਕਹਿੰਦਾ ਮੈਨੂੰ ਕਿਆ ਪਤਾ ਕਿਆ ਕਰਨਾ, ਤੈਨੂੰ ਪਤਾ, ਤੈਂ ਹੀ ਮੈਨੂੰ ਇਸ ਸੰਕਟ ਵਿੱਚ ਪਾਇਆ। ਚੰਗਾ ਕਹਿੰਦੇ ਫਿਰ ਗਾਂ ਨੂੰ ਦੇ ਥਾਪੀ, ਜਿਉਂਦੀ ਹੋ ਗਈ, ਚੋਲ ਚੋਈ, ਫਿਰ ਸਾਰੀ ਸਾਖੀ ਹੈਗੀ। ਤੋ ਕਬੀਰ ਜੀ ਨੂੰ ਵੀ ਕੱਢਿਆ, ਬੇੜੀਆਂ ਖੋਲ੍ਹੀਆਂ ਉਹਦੀਆਂ ਗੰਗਾ ਚੋਂ। ਔਰ ਭਗਤ ਨੂੰ ਭਗਤ ਤਾਂ ਪਛਾਣ ਲੈਂਦਾ। ਭਗਤ ਰਵਿਦਾਸ ਜੀ ਬਾਬਾ ਜੀ ਕੋਲ ਇੱਕ ਵਾਰੀ ਭੇਖ ਵਟਾ ਕੇ ਪਰਮਾਤਮਾ ਆ ਗਿਆ, ਪੰਡਤ ਬਣ ਕੇ, ਡੋਲੂ ਜਿਹਾ ਫੜ ਲਿਆ।
ਆ ਕੇ ਕਹਿੰਦਾ ਵੀ ਮੇਰੀ ਜੁੱਤੀ ਕੱਢ ਦੇ। ਉਹਨੇ ਚੱਕ ਕੇ ਪਰੇ ਰੱਖਿਆ ਪਤਾ ਸਮਾਨ। ਕਹਿੰਦਾ ਜੀ ਮੇਰੇ ਕੋਲ ਸਮਾਨ ਨਹੀਂ ਹੈ। ਕਹਿੰਦਾ ਭਗਤ ਹੋ ਕੇ ਝੂਠ ਬੋਲਦਾ, ਉਹ ਪਿਆ ਨਹੀਂ ਤੇਰੇ ਕੋਲ ਸਮਾਨ, ਹੁਣੇ ਤੂੰ ਗੱਠਦਾ ਤਾਂ ਪਹਿਲਾਂ। ਕਹਿੰਦਾ ਤੂੰ ਰੱਬ ਹੋ ਕੇ ਝੂਠ ਬੋਲਦਾ। ਇਹ ਕਹਾਵਤ ਹੈ, ਗੱਲ ਸੱਚੀ ਵੀ ਹੈਗੀ, ਭਗਤ ਪਛਾਣ ਲੂਗਾ, ਸਾਨੂੰ ਨਹੀਂ ਪਛਾਣ ਆਉਣੀ, ਅਸੀਂ ਤਾਂ ਅਨਾੜੀ ਬੰਦੇ, ਸਾਨੂੰ ਕਿੱਥੇ ਤੇ ਆ ਜੂਗੀ। ਜਿਹੜਾ ਇਹ ਦਾਅਵੇ ਕਰਦੇ ਆ, ਦਾਅਵਾ ਤਾਂ ਹੈ ਹੀ ਨਹੀਂ gurmat ਵਿੱਚ। ਜਿਹਨੂੰ ਕੁਝ ਮਿਲ ਗਿਆ ਅੰਦਰ ਤੇ ਉਹ ਕਦ ਕਹੂਗਾ ਮੈਨੂੰ ਮਿਲ ਗਿਆ, ਉਹ ਤਾਂ ਸਗੋਂ ਪਾਸੇ ਬਚੋ।
ਗੱਲ ਬਹੁਤ।